ਇਹ ਗੰਜਾ ਟਕਲਾ ਅਨੁਪਮ ਖੇਰ, ਉਸ ਨੇ ਦਿਲਜੀਤ ਦੋਸਾਂਝ ਦੇ ਖਿਲਾਫ ਫੇਰ ਇੱਕ ਬਿਆਨ ਦਿੱਤਾ। ਉਹ ਕਹਿੰਦਾ ਜੀ, ਕਹਿੰਦਾ ਜੇ ਕੋਈ ਗਵਾਂਢੀ ਮੇਰੀ ਭੈਣ ਦਾ ਸਿੰਦੂਰ ਉਜਾੜ ਦੇਵੇ ਤਾਂ ਜੇ ਉਹ ਕਲਾਕਾਰ ਹੋਵੇ ਤਾਂ ਮੈਂ ਉਸ ਨੂੰ ਆਪਣੇ ਨਾਲ ਤਬਲਾ ਵਜਾਉਣ ਲਈ ਇਨਵਾਈਟ ਨਹੀਂ ਕਰਾਂਗਾ। ਉਸ ਦੇ ਕਹਿਣ ਦਾ ਮਤਲਬ ਇਹ ਆ ਕਿ ਜਿਵੇਂ ਪਾਕਿਸਤਾਨ ਨੇ ਸਾਡੇ ਦੇਸ਼ ਤੇ ਹਮਲਾ ਕੀਤਾ ਤਾਂ ਫਿਰ ਦਿਲਜੀਤ ਉਹਨਾਂ ਦੇ ਕਲਾਕਾਰਾਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਲੈਂਦਾ। ਇਹ ਜਿਹੜਾ ਇਹ ਚਮਚਾ ਨਾ ਮੋਦੀ ਦਾ ਚਾਟੂਕਾਰ ਪਹਿਲਾਂ ਤੋਂ ਹੀ, ਇਹਦੀ ਜਿਹੜੀ ਘਰ ਵਾਲੀ ਆ ਜੀ ਕਿਰਨ ਖੇਰ, ਉਹਨੇ ਪੰਜਾਬ 84 ਫਿਲਮ ਦੇ ਵਿੱਚ ਦਿਲਜੀਤ ਦੀ ਮਾਂ ਦਾ ਕਿਰਦਾਰ ਨਿਭਾਇਆ ਸੀ। ਉਦੋਂ ਉਹ ਦਿਲਜੀਤ ਨੂੰ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ ਕਿ ਦਿਲਜੀਤ ਵਰਗਾ ਤਾਂ ਜੀ ਆਰਟਿਸਟ ਹੀ ਕੋਈ ਨਹੀਂ। ਉਦੋਂ ਇਹ ਟਕਲਾ ਅਨੁਪਮ ਖੇਰ ਵੀ ਕਹਿੰਦਾ ਸੀ ਕਿ ਦਿਲਜੀਤ ਜੀ ਬਹੁਤ ਹੀ ਕਮਾਲ ਦੇ ਮੁੱਦੇ ਚੱਕਦਾ। ਪਰ ਇਹ ਜੀ ਜਦੋਂ ਦਾ ਮੋਦੀ ਦਾ ਅੰਨ੍ਹਾ ਭਗਤ ਬਣਿਆ, ਇਸ ਸਾਲੇ ਨੂੰ ਪਹਿਲਾਂ ਕੋਈ ਇਹ ਗੱਲ ਪੁੱਛੇ ਕਿ ਤੂੰ ਦਾ ਕਸ਼ਮੀਰ ਫਾਈਲ ਮੂਵੀ ਤੁਸੀਂ ਬਣਾਈ, ਉਹ ਕਿੱਡੀ ਪ੍ਰੋਪੇਗੰਡਾ ਮੂਵੀ ਸੀ। ਉਸ ਦੇ ਵਿੱਚ ਇਹਨਾਂ ਨੇ ਜੀ ਇਹ ਦਿਖਾਇਆ ਕਿ ਕਸ਼ਮੀਰੀ ਪੰਡਤਾਂ ਦੇ ਉੱਪਰ ਤਾਂ ਬੇਤਹਾਸ਼ਾ ਹੀ ਜ਼ੁਲਮ ਹੋਇਆ ਤੇ ਹੋ ਰਿਹਾ, ਤੇ ਉਸ ਵਿੱਚ ਇਹ ਗੰਜੇ ਨੇ ਇਹੀ ਰੋਲ ਕੀਤਾ ਸੀ ਕਿ ਮੈਂ ਤਾਂ ਜੀ ਬਹੁਤ ਹੀ ਜ਼ਿਆਦਾ ਪ੍ਰਤਾੜਤ।